ਮਹੱਤਵਪੂਰਨ ਮੁੱਦਾ ਹੈ ਕਿ ਪੰਜਾਬ ਦੇ ਪਾਣੀਆਂ ਦਾ। ਦੇਖੋ, ਸਾਡੇ ਪੰਜਾਬ ਦੇ ਪਾਣੀਆਂ ਦੀ ਕਰਕੇ ਸਾਨੂੰ ਕਹਿੰਦੇ ਕਿ ਪੰਜਾਬ ਦੀ ਲਾਈਫ ਲਾਈਨ ਆ ਨਾ, ਔਰ ਪੰਜਾਬ ਦੇ ਵਿੱਚ ਕਹਿੰਦੇ ਜੇ ਅੱਤਵਾਦ ਆਇਆ ਤੇ ਉਹਦੇ ਵਿੱਚ ਐਸ ਵਾਈ ਐਲ ਨਹਿਰ ਦਾ ਵੀ ਬਹੁਤ ਵੱਡੀ ਭੂਮਿਕਾ ਸੀ, ਉਹਨੂੰ ਨਜ਼ਰਅੰਦਾਜ਼ ਨਹੀਂ ਕਰਦੇ। ਹੁਣ ਬੀਤੇ ਦਿਨੀ ਪੰਜਾਬ, ਹਰਿਆਣਾ, ਰਾਜਸਥਾਨ ਤੇ B M B B ਦੇ ਅਧਿਕਾਰੀਆਂ ਦੀ ਮੀਟਿੰਗ ਹੋਈ ਆ। ਮੀਟਿੰਗ ਦੇ ਵਿੱਚ ਪੰਜਾਬ ਨੇ ਕੋਰੀ ਨਾ ਕਰ ਦਿੱਤੀ ਕਿ ਸਾਡੇ ਕੋਲ ਵਾਧੂ ਪਾਣੀ ਨਹੀਂ ਹੈ ਤੇ ਅਸੀਂ ਤੁਹਾਨੂੰ ਨਹੀਂ ਦੇ ਸਕਦੇ। ਹੁਣ ਅੱਜ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਸਟੇਟਮੈਂਟ ਆਈ ਆ ਕਿ ਹਰਿਆਣਾ 'ਚ ਵੀ ਬੀਜੇਪੀ ਸਰਕਾਰ ਆ, ਸੈਂਟਰ 'ਚ ਵੀ ਬੀਜੇਪੀ ਸਰਕਾਰ ਆ, ਸਾਡੇ ਕੋਲੋਂ ਧੱਕੇ ਨਾਲ ਪਾਣੀ ਖੋਹਣਾ ਚਾਹੁੰਦੇ ਬੀਜੇਪੀ। ਕਦੀ ਸਾਡੇ ਕੋਲ ਧੱਕੇ ਨਾਲ ਪਾਣੀ ਖੋਹਿਆ ਕਾਂਗਰਸ ਨੇ ਸੈਂਟਰ 'ਚ ਬੈਠੇ, ਅੱਜ ਸੈਂਟਰ 'ਚ ਬੈਠੀ ਆ ਬੀਜੇਪੀ ਤੇ ਹੁਣ ਸਾਡੇ ਕੋਲ ਬੀਜੇਪੀ ਧੱਕੇ ਨਾਲ ਪਾਣੀ ਖੋਹ ਰਹੀ ਆ। ਇਹਨੂੰ ਕਿਵੇਂ ਦੇਖਦੇ ਹੋ ਜੀ?
ਦੇਖੋ, ਜਿੱਥੋਂ ਤੱਕ ਪਾ- ਪੰਜਾਬ ਦੇ ਬੁਨਿਆਦੀ ਮਸਲਿਆਂ ਦਾ ਸਵਾਲ ਹੈ, ਉਹਨਾਂ 'ਚ ਪਾਣੀ ਵੀ ਹੈ, ਰਾਜਧਾਨੀ ਦਾ ਇਸ਼ੂ ਵੀ ਹੈ ਜਾਂ ਹੋਰ ਵੀ ਹੈ, ਉਹਦੇ ਵਿੱਚ ਕਾਂਗਰਸ ਤੇ ਬੀਜੇਪੀ ਦਾ ਕੋਈ ਅਹ, ਅਸੀਂ ਕਹਿੰਦੇ ਵੀ ਫਰਕ ਦਿਖਾਈ ਨਹੀਂ ਦਿੰਦਾ।
ਜੀ।
ਦੋਨਾਂ ਦੀ ਨੀਤੀ ਤੇ ਨੀਅਤ ਇੱਕੋ ਜਿਹੀ ਦਿਸਦੀ ਹੈ। ਜਿੱਥੋਂ ਤੱਕ ਪ੍ਰੈਜ਼ੈਂਟ ਸਿਚੁਏਸ਼ਨ ਦੀ ਜਿਹੜੀ ਤੁਸੀਂ ਗੱਲ ਕੀਤੀ, B B M B ਦੀ ਜਿਹੜੀ ਉਹ ਮੀਟਿੰਗ ਹੋਈ, ਉਹਦੇ 'ਚ ਮੇਨ ਮੁੱਦਾ ਉੱਠਿਆ ਸੀਗਾ ਵੀ ਜਿਹੜਾ ਹੁਣ ਗਰਮੀਆਂ ਦਾ ਮਹੀਨਾ ਆ ਰਿਹਾ, ਕਿਉਂਕਿ ਹੁਣ ਮਈ ਤੇ ਜੂਨ ਪੂਰੇ ਇਹਨਾਂ ਦਿਨਾਂ ਦੌਰਾਨ ਭੱਠ ਵਾਂਗੂ ਤਪਣਾ ਹੈ ਆਪਣਾ ਇਹ ਸਾਰੇ ਏਰੀਆ, ਪੰਜਾਬ, ਹਰਿਆਣਾ, ਹਿਮਾਚਲ, ਦਿੱਲੀ, ਇਹ ਸਾਰਾ ਤੇ ਭੱਠ ਵਾਂਗੂ ਤਪਣਾ, ਤਾਂ ਪਾਣੀ ਦੀ ਬਹੁਤ ਲੋੜ ਹੈ।
ਹੂੰ। ਜੀ। ਜੀ।
ਅਸੀਂ ਤਾਂ ਬੜੇ ਲੰਬੇ ਸਮੇਂ ਤੋਂ ਇਹ ਪੜ੍ਹਦੇ ਆ ਰਹੇ ਹਾਂ, ਸੁਣਦੇ ਆ ਰਹੇ ਹਾਂ ਵੀ ਜਿਹੜੀ ਮ, ਤੀਜੀ ਜੰਗ ਹੋਣੀ ਹੈ ਉਹ ਪਾਣੀ ਤੇ ਹੋਣੀ ਹੈ। ਇਸ ਲਈ ਇਹ ਪਾਣੀ ਤਾਂ ਧਰਤੀ ਹੇਠਲਾ ਪੰਜਾਬ ਦਾ ਉਹ ਵੀ ਘਟਦਾ ਜਾ ਰਿਹਾ, ਦਰਿਆਵਾਂ ਦੇ ਵਿੱਚ ਵੀ ਘਟਦਾ ਜਾ ਰਿਹਾ। ਹੁਣ ਰਿਪੋਰਟਾਂ ਇਹ ਆ ਰਹੀਆਂ ਸੀ ਵੀ ਇਸ ਵਾਰ ਡੈਮਾਂ ਦੇ ਵਿੱਚ ਪਾਣੀ ਆਲਰੇਡੀ ਘੱਟ ਹੈ।
ਜੀ।
ਪੰਜਾਬ ਅ, ਹਰਿਆਣਾ ਜਿਹੜਾ ਹੈ, ਹੁਣ ਤੱਕ ਜਿੰਨਾ ਉਹਦਾ ਹਿੱਸੇ ਦਾ ਪਾਣੀ ਸੀ, ਇੱਕ ਸੌ ਤਿੰਨ ਫੀਸਦੀ ਉਹ ਆਪਦਾ ਵਰਤ ਚੁੱਕਿਆ ਹੈ।
ਜੀ।
ਹੁਣ ਉਹਨਾਂ ਨੂੰ ਹਰਿਆਣੇ ਲਈ ਸੰਕਟ ਇਹ ਖੜਾ ਹੋ ਗਿਆ ਵੀ ਜਿਹੜੇ ਆਉਣ ਵਾਲੇ ਦੋ ਮਹੀਨੇ ਨੇ, ਪੀਣ ਵਾਲਾ ਪਾਣੀ ਜੇ ਦਾ ਸੰਕਟ ਜੇ ਆਉਂਦਾ ਹੈ, ਪੀਣ ਵਾਲੇ ਪਾਣੀ ਦਾ ਜੇ ਅਕਾਲ ਆਉਂਦਾ ਹੈ, ਸੋਕਾ ਪੈਂਦਾ ਹੈ, ਤਾਂ ਉਸ ਸਥਿਤੀ ਨਾਲ ਕਿਵੇਂ ਨਜਿੱਠਿਆ ਜਾਵੇ ਨਜਿੱਠਿਆ ਜਾਵੇ ਤਾਂ ਉਹਨੇ ਪੰਜਾਬ ਨੂੰ ਕਿਹਾ ਵੀ ਸਾਨੂੰ ਪਾਣੀ ਦਿਓ।
ਹੂੰ।
ਪੰਜਾਬ ਦੀ ਦਲੀਲ ਤੇ ਪੰਜਾਬ ਦਾ ਤਰਕ ਬਹੁਤ ਵਾਜਬ ਹੈ।
ਜੀ।
ਉਹ ਕਹਿੰਦੇ ਵੀ ਡੈਮ ਡੈਮਾਂ ਚੋਂ ਪਾਣੀ ਕੱਢ ਲਓ, ਬਾਰਿਸ਼ ਹੋਰ ਆ ਜਾਣੀ ਹੈ। ਡੈਮਾਂ 'ਚ ਤਾਂ ਪਾਣੀ ਆਲਰੇਡੀ ਘੱਟ ਹੈ।
ਹੂੰ ਹੂੰ
ਰਣਜੀਤ ਸਾਗਰ ਡੈਮ ਕਹਿੰਦੇ ਅਹ, ਜਿਹੜਾ ਹੈ ਉਹ ਮੁਰੰਮਤ ਲਈ ਪੱਚੀ ਵੀਹ ਪੱਚੀ ਦਿਨਾਂ ਲਈ ਬੰਦ ਹੈ। ਤਾਂ ਇਸ ਲਈ ਜਦੋਂ ਅਸੀਂ ਓਵਰਆਲ ਸਿਚੁਏਸ਼ਨ ਦੇਖਦੇ ਹਾਂ ਪੰਜਾਬ ਦੇ ਪਾਣੀਆਂ ਦਾ, ਪੰਜਾਬ ਪਾਣੀਆਂ ਤੇ ਪਹਿਲਾਂ ਡਾਕਾ ਪਿਆ, ਰਾਜਸਥਾਨ ਨੂੰ ਇੰਦਰਾ ਕਨਾਲ ਦੋ ਉਹ ਜਾ ਰਹੀਆਂ ਨੇ, ਗੰਗ ਕਨਾਲ ਜਾ ਰਹੀ ਹੈ ਤੇ ਭਾਖੜਾ ਤੇ ਨਰਵਾਣਾ ਬਰਾਂਚ ਜਿਹੜੀਆਂ ਹਰਿਆਣੇ ਨੂੰ ਜਾ ਰਹੀਆਂ ਨੇ।
ਹੂੰ ਜੀ।
ਪਾਣੀ ਤਾਂ ਬਹੁਤ ਪਹਿਲਾਂ ਹੀ ਜਾ ਰਿਹਾ ਦੂਜੇ ਸੂਬਿਆਂ ਨੂੰ, ਇਸ ਲਈ ਵਾਕਈ ਪੰਜਾਬ ਕੋਲ ਪਾਣੀ ਦੇਣ ਨੂੰ ਹੈ ਨਹੀਂ। ਦੂਜੀ ਜਿਹੜੀ ਸਭ ਤੋਂ ਗੱਲ, ਤੁਸੀਂ ਪੰਜਾਬ ਦੀ ਜੇ ਸਿਚੁਏਸ਼ਨ ਦੇਖਦੇ ਹੋ, ਜਿਹੜਾ ਟੋਟਲ ਸਰਹੰਦ ਕਨਾਲ ਫੀਡਰ ਹੈ, ਜਿਹੜਾ ਸਾਡਾ ਰੋਪੜ ਤੋਂ ਨਿਕਲਦਾ ਹੈ, ਦੱਖਣੀ ਮਾਲਵਾ ਸਾਰਾ ਜਿਹੜਾ ਹੈ, ਦੱਖਣੀ ਪੰਜਾਬ ਸੌਰੀ, ਸਾਰਾ ਅਸੀਂ ਮੋਗੇ ਤੋਂ ਲੁਧਿਆਣੇ ਤੋਂ ਸ਼ੁਰੂ ਕਰ ਲਓ ਇਹ ਅੱਗੇ ਤੱਕ ਸਾਰਾ ਮੁਕਤਸਰ, ਫਰੀਦਕੋਟ, ਫਿਰੋਜ਼ਪੁਰ, ਫਾਜ਼ਿਲਕਾ, ਬਠਿੰਡਾ, ਬਠਿੰਡੇ ਦਾ ਕੁਝ ਪਾਰਟ ਉਸ ਨਹਿਰ ਦੇ ਪਾਣੀ ਤੇ ਜਿਹੜਾ ਡਿਪੈਂਡੈਂਟ ਹੈ।
ਹੂੰ ਜੀ
ਨਹਿਰੀ ਪਾਣੀ ਉੱਥੇ ਸਪਲਾਈ ਕੀਤਾ ਜਾਂਦਾ ਹੈ ਕਿਉਂਕਿ ਜ਼ਮੀਨ ਹੇਠਲਾ ਪਾਣੀ ਜਾਂ ਤਾਂ ਖਰਾਬ ਹੈ ਜਾਂ ਬਹੁਤ ਡੂੰਘਾ ਹੈ, ਬੋਰ ਚੱਲਦੇ ਨਹੀਂ। ਇਸੇ ਤਰ੍ਹਾਂ ਤੁਸੀਂ ਭਾਖੜਾ ਦਾ ਦੇਖ ਲਓ, ਪਟਿਆਲਾ, ਸੰਗਰੂਰ, ਮਾਨਸਾ, ਕਾਫੀ ਹਿੱਸਾ ਜਿਹੜਾ ਉਹ ਇਸ ਪਾਣੀ ਤੇ ਡਿਪੈਂਡੈਂਟ ਹੈ। ਇਹ ਪੀਣ ਵਾਲਾ ਪਾਣੀ ਜਿਹੜਾ ਉਹ ਨਹਿਰੀ ਸਪਲਾਈ ਕੀਤਾ ਜਾਂਦਾ ਹੈ। ਤਾਂ ਪੰਜਾਬ ਦੇ ਵਿੱਚ ਤਾਂ ਆਲਰੇਡੀ ਸੰਕਟ ਹੈ ਪੀਣ ਵਾਲੇ ਪਾਣੀ ਦਾ, ਹਰਿਆਣੇ ਨੂੰ ਪਾਣੀ ਪੰਜਾਬ ਕਿੱਥੋਂ ਦੇ ਦੂਗਾ?
ਹੂੰ ਹੂੰ
ਇਸ ਲਈ ਇਹ ਬਹੁਤ ਵੱਡਾ ਜਿਹੜਾ ਇੱਕ ਦੋਨਾਂ ਸਟੇਟਾਂ ਲਈ ਚਿੰਤਾ ਦਾ ਵਿਸ਼ਾ ਹੈ, ਪੰਜਾਬ ਲਈ ਵੀ ਜਿਹੜਾ ਉਹ ਚਿੰਤਾ ਦਾ ਵਿਸ਼ਾ ਹੈ।
ਪਰ ਉਹ ਕਹਿ ਰਹੇ ਨੇ ਕਿ ਹਰਿਆਣਾ ਕਹਿੰਦਾ ਕਿ ਮਾਨਵਤਾ ਦੇ ਆਧਾਰ ਤੇ, ਇਨਸਾਨੀਅਤ ਦੇ ਆਧਾਰ ਤੇ ਦੇ ਦਿਓ, ਸਾਡੇ ਕੋਲ ਪੀਣ ਵਾਲਾ ਪਾਣੀ ਨਹੀਂ ਹੈ, ਸਾਨੂੰ ਪਚਾਸੀ ਸੌ ਕਿਊਸਕ ਫੁੱਟ ਚਾਹੀਦਾ ਹੈਗਾ। ਤੇ ਪੰਜਾਬ ਕਹਿ ਰਹੇ ਨੇ ਅਧਿਕਾਰੀ ਕਿ ਇਹਨਾਂ ਨੇ ਖੇਤੀਬਾੜੀ ਵਾਸਤੇ ਇਸਤੇਮਾਲ ਕਰਨਾ, ਸਾਡੇ ਕੋਲ ਨਾ ਪੀਣ ਵਾਸਤੇ ਤੇ ਨਾ ਖੇਤੀ ਵਾਸਤੇ ਪਾਣੀ ਹੈਗਾ।
ਦੇਖੋ, ਪੰਜਾਬ ਹਰਿਆਣੇ ਨੇ ਪੰਜਾਬ ਦਾ ਪਾਣੀ ਖੋਹਣ ਲਈ ਦੋ ਤਿੰਨ ਜਿਹੜੀਆਂ ਨਾਕਾਮ ਕੋਸ਼ਿਸ਼ਾਂ ਕੀਤੀਆਂ।
ਜੀ
ਤੁਹਾਡੇ ਯਾਦ ਹੋਊ ਸਮਾਣੇ ਦੇ ਕੋਲ ਅਜੇ ਵੀ ਪਿਆ ਉੱਥੇ, ਮੈਂ ਇੱਕ ਵਾਰ ਫੋਟੋਆਂ ਵੀ ਖਿੱਚ ਕੇ ਲੈ ਆਇਆ ਸੀ।
ਜੀ
ਉੱਥੋਂ ਹਾਂਸੀ ਬੁਟਾਣਾ ਨਹਿਰ ਇਹਨਾਂ ਨੇ ਸ਼ੁਰੂ ਕਰ ਲਈ ਸੀ ਵੀ ਹਾਂਸੀ ਬੁਟਾਣਾ ਉਧਰਲੇ ਇਲਾਕੇ ਨੂੰ ਜਿਹੜਾ ਪਾਣੀ ਸਿੰਜਿਆ ਜਾਵੇ।
ਹਾਂਜੀ ਹਾਂਜੀ ਹਾਂਜੀ
ਇਹਨਾਂ ਨੇ ਦਾਅਵਾ ਇਹ ਕੀਤਾ ਵੀ ਅਸੀਂ ਉਹੀ ਭਾਖੜਾ ਦਾ ਪਾਣੀ ਜਿਹੜਾ ਜਿੰਨਾ ਪੰਜਾਬ ਹਰਿਆਣੇ ਨੂੰ ਮਿਲਦਾ ਹੈ ਉਹਦਾ ਸ਼ੇਅਰ ਇਹਦੇ ਰੂਟ ਥਰੂ ਲੈ ਜਾਂਗੇ।
ਜੀ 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 ਹੂੰ
ਉਹ ਬੜਾ ਜਿਹੜਾ ਸੈਂਟਰਲ ਵਾਟਰ ਕਮਿਸ਼ਨ ਸੀਗਾ, ਉਹਦੇ ਵਿੱਚ ਬੜੀ ਲੰਬੀ ਜਿਹੜੀ ਹੈ ਉਹ ਲੜਾਈ ਲੜੀ ਗਈ।
ਜੀ ਹੂੰ
ਉਹਦੇ ਉਹਦੇ ਵਿੱਚ ਹਰਿਆਣਾ ਨੂੰ ਜਿਹੜਾ ਮੂੰਹ ਦੀ ਖਾਣੀ ਪਈ, ਹਰਿਆਣਾ ਦੇ ਪੱਲੇ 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 ਕੁਛ ਨਹੀਂ ਸੀ ਪਿਆ।
ਜੀ ਜੀ ਬਿਲਕੁਲ
ਇਸ ਲਈ ਹਰਿਆਣਾ ਵੱਲੋਂ ਹਰ ਵਾਰੀ ਯਤਨ ਕੀਤੇ ਜਾਂਦੇ ਨੇ ਵੀ ਪੰਜਾਬ ਤੋਂ ਪਾਣੀ ਦਾ ਹਿੱਸਾ ਲਿਆ ਜਾਵੇ ਜਾਂ ਪੰਜਾਬ ਤੋਂ ਲਿਆ ਜਾਵੇ, ਪਰ ਪੰਜਾਬ ਦੀ ਦਲੀਲ ਬਿਲਕੁਲ ਸਹੀ ਹੈ।
ਜੀ
ਤੁਸੀਂ ਦੇਖੋ, ਐਸ ਵਾਈ ਐਲ ਦੇ ਇਸ਼ੂ ਤੇ ਸੁਪਰੀਮ ਕੋਰਟ ਦੇ ਵਿੱਚ ਕੇਸ ਪੈਂਡਿੰਗ ਹੈ।
ਜੀ
ਸੁਪਰੀਮ ਕੋਰਟ ਵੱਲੋਂ ਕਈ ਵਾਰੀ ਸਖਤ ਆਰਡਰ ਵੀ ਕੀਤੇ ਗਏ।
ਹੂੰ
ਚਲੋ ਪਿਛਲੀ ਸਰਕਾਰ ਦੇ ਵਿੱਚ ਤਾਂ ਇਹ ਵੀ ਦਾਅਵਾ ਕੀਤਾ ਗਿਆ ਸੀ ਵੀ ਜ਼ਮੀਨ ਹੀ ਅਸੀਂ ਤਾਂ ਉਹ ਵਾਪਸ ਕਰਤੀ, ਨੋਟੀਫਿਕੇਸ਼ਨ ਜਿਹੜਾ ਉਹ ਰੱਦ ਕਰਤਾ। ਫਿਰ ਉਸ ਤੋਂ ਬਾਅਦ ਕਿਹਾ ਗਿਆ ਵੀ ਡੀ ਜੀ ਪੀ ਤੇ ਚੀਫ ਸੈਕਟਰੀ ਇਸ ਜ਼ਮੀਨ ਦੇ ਜ਼ਿੰਮੇਵਾਰ ਨੇ। ਐਸ ਵਾਈ ਐਲ ਨਾ ਕਦੇ ਕੰਪਲੀਟ ਹੋਣ ਦੇ ਚਾਂਸ ਲੱਗਦੇ ਨੇ, ਨਾ ਕਦੇ ਕੋਈ ਉਸ ਤਰ੍ਹਾਂ ਦਾ ਮਾਹੌਲ ਬਣ ਸਕਦਾ ਹੈ। ਕਿਉਂਕਿ ਜਦੋਂ ਤੁਸੀਂ ਹੁਣ ਰੀਸੈਂਟ ਦੇਖੋ, ਪ੍ਰਧਾਨ ਮੰਤਰੀ narendra modi ਨੇ ਜਾਂ ਭਾਰਤ ਸਰਕਾਰ ਨੇ ਕਿਹਾ ਵੀ ਇੰਡਸ ਵਾਟਰ ਟ੍ਰੀਟੀ ਹੈ ਜਿਹੜੀ ਉਹ ਅਸੀਂ ਦੁਬਾਰੇ ਰਿਵਿਊ ਕਰਾਂਗੇ, ਉਹਨਾਂ ਨੇ ਹੋਲਡ ਕਰ ਲਿਆ। ਪਰ ਪਾਣੀਆਂ ਨੂੰ ਉਹਨਾਂ ਨੂੰ ਸਾਂਭਾਂਗੇ ਕਿਵੇਂ, ਲਿਜਾਵਾਂਗੇ ਕਿਵੇਂ, ਉਹਦੀ ਕੋਈ ਠੋਸ ਨੀਤੀ ਦੀ ਲੋੜ ਹੈ। ਉਹ ਇੱਕ ਦਿਨ 'ਚ ਤਾਂ ਸਾਰਾ ਕੁਝ ਹੋਣਾ, ਡੈਮ ਬਣਾਉਣੇ ਪੈਣਗੇ।
ਉਹਦੇ ਡੈਮ ਬਣਾਉਣੇ ਪੈਣਗੇ ਨਾ। ਹੁਣ ਇਸੇ ਮੈਂ ਉਸੇ ਤੁਹਾਨੂੰ ਆਉਣਾ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਜਵਾਬ ਦਿੱਤਾ ਨਾਇਬ ਸਿੰਘ ਸੈਣੀ ਸਾਹਿਬ ਨੂੰ, ਕਹਿੰਦੇ ਅਗਰ ਭਾਰਤੀ ਜਨਤਾ ਪਾਰਟੀ ਨੇ ਜ਼ਰੂਰਤ ਹੈ ਤੇ ਪਾਕਿਸਤਾਨ ਜਾਣ ਵਾਲੇ ਪਾਣੀ ਨੂੰ ਰੋਕ ਲਓ ਤੇ ਪੰਜਾਬ ਦੇ ਡੈਮ ਭਰ ਦਿਓ ਤੇ ਫਿਰ ਅਸੀਂ ਗਾਂਹ ਹਰਿਆਣੇ ਨੂੰ ਦੇ ਦਾਂਗੇ।
ਹੂੰ ਦੇਖੋ, ਪੰਜਾਬ ਤੋਂ ਬਹੁਤ ਸਾਰਾ ਪਾਣੀ ਅਸੀਂ ਦੇਖਦੇ ਵੀ ਸਤਲੁਜ ਦਾ ਪਾਣੀ ਵੀ ਜਾਂਦਾ ਹੈ, ਰਾਵੀ ਦਾ ਪਾਣੀ ਵੀ ਜਾਂਦਾ ਹੈ, ਤੇ ਪਾਣੀ ਦਾ ਜਿਹੜਾ ਨੈਚੁਰਲ ਵਹਾਅ ਹੈ ਉਹਨੂੰ ਤਾਂ ਅਸੀਂ ਰੋਕ ਨਹੀਂ ਸਕਦੇ, ਪਾਕਿਸਤਾਨ ਨੂੰ ਜਾਂਦਾ ਹੈ।
ਜੀ ਜੀ।
ਤੇ ਹਾਂ, ਉਹਨੂੰ ਰਾਵੀ ਦੇ ਪਾਣੀ ਨੂੰ ਬੰਨ ਮਾਰਿਆ, ਚਾਹੇ ਉਹ ਰਣਜੀਤ ਸ਼ਾਹਪੁਰ ਕੰਢੀ ਜਦੋਂ ਸਾਡਾ ਡੈਮ ਚੱਲ ਪੈਣਾ, ਉਹਦੇ ਨਾਲ ਰਾਵੀ ਦਾ ਪਾਣੀ ਬਹੁਤ ਸਾਰਾ ਰੁਕ ਜਾਣਾ ਹੈਗਾ, ਉਹਦੇ ਨਾਲ ਬਹੁਤ ਇੰਪੈਕਟ ਜਿਹੜਾ ਉਹ ਹਰਿਆਣਾ ਪਾਕਿਸਤਾਨ ਤੇ ਬਹੁਤ ਪਊਗਾ।
ਜੀ ਜੀ
ਫਿਰ ਰਾਵੀ ਦਾ ਪਾਣੀ ਟੋਟਲ ਤਕਰੀਬਨ ਮੇਰੇ ਖਿਆਲ ਉਹ ਉਹ ਉੱਥੇ ਰੁਕ ਜਾਣਾ।
ਜੀ
ਸ਼ਾਹਪੁਰ ਕੰਡੀ ਡੈਮ ਜਿਹੜਾ ਉਹ ਹਜੇ ਚੱਲਿਆ ਨਹੀਂ, ਉਹ ਜੇ ਐਂਡ ਕੇ ਨਾਲ ਮੇਰੇ ਖਿਆਲ ਸ਼ੇਅਰ ਦੇ ਵਿੱਚ ਹੈ, ਉਹ ਉਹ ਸਾਂਝਾ ਪ੍ਰੋਜੈਕਟ ਹੈਗਾ।
ਜੀ ਜੀ
ਇਸ ਲਈ ਜਿਹੜੀ ਹਰਿਆਣਾ ਦਾ ਇਸ ਵੇਲੇ ਸੰਕਟ ਹੈ, ਮੈਨੂੰ ਲੱਗਦਾ ਵੀ ਪੀਣ ਵਾਲੇ ਪਾਣੀ ਦੇ ਦਾ ਸੰਕਟ ਤਾਂ ਹੈ ਹੀ ਹੈ। ਹਾਂ, ਉਹ ਬਿਨਾਂ ਸ਼ੱਕ ਜਿਹੜਾ ਪੰਜਾਬ ਦਾ ਇਹ ਸ਼ੰਕਾ ਜਿਹੜਾ ਹੈ ਉਹ ਵਾਜਬ ਹੈ ਵੀ ਇਹ ਪੀਣ ਵਾਲੇ ਪਾਣੀ ਦੇ ਬਹਾਨੇ, ਕਿਉਂਕਿ ਜਿਹੜਾ ਹੁਣ ਆਉਣਾ ਪੰਜਾਬ ਦੇ ਵਿੱਚ ਮੌਨਸੂਨ ਹੈ, ਪੰਜਾਬ ਹਰਿਆਣਾ ਦੇ ਵਿੱਚ ਮੌਨਸੂਨ ਤਕਰੀਬਨ ਆਉਂਦੀ ਹੈ ਇੱਕ ਜੁਲਾਈ ਤੋਂ, ਦੋ ਦਿਨ ਪਹਿਲਾਂ ਜਾਂ ਦੋ ਦਿਨ ਲੇਟ।
ਜੀ
ਜਿਹੜੇ ਆ ਦੋ ਮਹੀਨੇ ਨੇ ਨਾ, ਇਹ ਬੇਹੱਦ ਸੰਕਟ ਵਾਲੇ ਨੇ। ਇਹਨਾਂ ਦੋ ਮਹੀਨਿਆਂ ਦੌਰਾਨ ਜੇ ਪਾਣੀ ਨਹੀਂ ਮਿਲਦਾ ਤਾਂ ਸਰਕਾਰਾਂ ਲਈ ਨਮੋਸ਼ੀ ਵੀ ਹੈ, ਤੇ ਜੇ ਲੋਕ ਸੜਕਾਂ ਤੇ ਆਉਂਦੇ ਨੇ, ਸਰਕਾਰਾਂ ਸਾਂਭਣਗੀਆਂ ਕਿਵੇਂ? ਹਰਿਆਣੇ ਦਾ ਬਹੁਤ ਵੱਡਾ ਹਿੱਸਾ ਹੈ ਜਿੱਥੇ ਹਰ ਵਾਰ ਸੋਕਾ ਪੈਂਦਾ ਹੈ, ਉੱਥੇ ਪਾਣੀ ਪਾਣੀ ਨਹੀਂ ਪਹੁੰਚਦਾ, ਪਾਣੀ ਦੀ ਉਪਲਬਧਤਾ ਨਹੀਂ ਹੈਗੀ।
ਜੀ
ਭਾਵੇਂ ਇੰਦਰਾ ਗਾਂਧੀ ਨੇ ਪੰਜਾਬ ਦੇ ਧੌਣ ਤੇ ਗੋਡਾ ਧਰ ਕੇ ਐਸ ਵਾਈ ਐਲ ਦਾ ਟੱਕ ਲਵਾਤਾ ਸੀ ਕਪੂਰੀ ਆ ਕੇ, ਪਰ ਉਹ ਕੰਪਲੀਟ ਤਾਂ ਹੋਈ ਨਹੀਂ।
ਜੀ,
ਪਾਣੀ ਤਾਂ ਉਸ ਨਹਿਰ ਦੇ ਵਿੱਚ ਹਰਿਆਣਾ ਨੂੰ ਮਿਲਿਆ ਨਹੀਂ ਗਾ। ਇਸ ਲਈ ਇਹ ਪਾਣੀਆਂ ਦੀ ਜੰਗ ਜਿਹੜੀ ਹੈ, ਮੈਨੂੰ ਲੱਗਦਾ ਵੀ ਦੋਨਾਂ ਸਟੇਟਾਂ ਦੇ ਵਿੱਚ ਇਹ ਜਾਰੀ ਰਹਿਣੀ ਹੈ, ਤੇ ਹਰਿਆਣਾ ਜਿੰਨਾ ਕੁ ਪਾਣੀ ਮਿਲਦਾ ਆਪਦਾ ਹਿੱਸਾ ਓਨਾ ਕੁ ਲੈ ਲੇ, ਓਨਾ ਹੀ ਬਹੁਤ ਹੈ, ਤੇ ਨਾ ਹੀ ਪੰਜਾਬ ਕੋਲ ਪਾਣੀ ਹੈਗਾ ਤੇ ਨਾ ਹੀ ਮਿਲ ਸਕਦਾ।
ਅੱਛਾ, ਉਹ ਨਾਇਬ ਸਿੰਘ ਸੈਣੀ ਸਾਹਿਬ ਨੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੇ ਨਾਲ ਵੀ ਗੱਲਬਾਤ ਕੀਤੀ ਆ ਤੇ ਦੱਸਿਆ ਜਾ ਰਿਹਾ ਕਿ ਹਿਸਾਰ, ਫਤਿਹਾਬਾਦ, ਸਿਰਸਾ, ਰੋਹਤਕ ਤੇ ਮਹਿੰਦਰਗੜ੍ਹ ਇੱਥੇ ਤੇ ਬਹੁਤੇ ਮਾੜੇ ਹਾਲਾਤ ਹੋ ਜਾਣਗੇ।
ਜੀ
ਹੁਣ ਗੱਲ ਇਹ ਹੈ ਕਿ ਪੰਜਾਬ ਨੇ ਫੈਸਲਾ ਲਿਆ ਕਿ ਸਾਡੇ ਕੋਲ ਤਾਂ ਆਪ ਨਹੀਂ ਹੈਗਾ ਨਾ। ਹੁਣ ਅਜਿਹੀ ਸਥਿਤੀ ਦੇ ਵਿੱਚ ਸੈਂਟਰ ਫਿਰ ਵਿਚੋਲਗੀ ਕਰੂਗਾ ਜਾਂ ਫਿਰ ਪੰਜਾਬ ਨੂੰ ਨਜ਼ਰਅੰਦਾਜ਼ ਕਰਕੇ ਭਾਖੜਾ ਬਿਆਸ ਪ੍ਰਬੰਧਨ ਬੋਰਡ ਜਾਂ B B M B ਦੇ ਜ਼ਰੀਏ ਪਾਣੀ ਛੱਡ ਦਿੱਤਾ ਜਾਊਗਾ?
ਮੈਨੂੰ ਲੱਗਦਾ ਕਾਨੂੰਨੀ ਤੌਰ ਤੇ ਇਹ ਹੋ ਨਹੀਂ ਸਕਦਾ, ਉਹ ਤਾਂ ਸਹਿਮਤੀ ਨਾਲ ਹੀ ਸਕਦਾ।
ਜੀ।
ਧੱਕੇ ਨਾਲ ਤੁਸੀਂ ਪਾਣੀ ਨਹੀਂ ਦੇ ਸਕਦੇ। ਇਸ ਲਈ ਉਹ ਉਹਦੇ ਲਈ ਜਾਂ ਤਾਂ ਵਾਕਈ ਹਿਊਮੈਨਿਟੇਰੀਅਨ ਗਰਾਊਂਡ ਤੇ ਜੇ ਕੋਈ ਪਾਣੀ ਪੀਣ ਵਾਲੇ ਵਾਕਈ ਪਾਣੀ ਪੀਣ ਵਾਲੇ ਦੀ ਲੋੜ ਹੋਈ ਤਾਂ ਹੋ ਸਕਦਾ ਗੌਰ ਪੰਜਾਬ ਗੌਰਮੈਂਟ ਗੁਆਂਢੀ ਸੂਬੇ ਦੀ ਬੇਨਤੀ ਇਹ ਮੰਨ ਲਈ, ਪਰ ਜਿੱਥੋਂ ਤੱਕ ਧੱਕੇ ਨਾਲ ਕਿ ਜੇ B B M B ਤੋਂ ਕਰਾ ਦੂ, ਹਾਲਾਂਕਿ ਪਿਛਲੇ ਦੌਰ ਦੇ ਵਿੱਚ ਆਪਾਂ ਦੇਖਿਆ, ਚਾਹੇ ਉਹ ਉੱਥੇ ਮੈਂਬਰਾਂ ਦੀ ਨਿਯੁਕਤੀ ਹੋਵੇ ਚਾਹੇ ਚੇਅਰਮੈਨ ਦੀ ਨਿਯੁਕਤੀ ਹੋਵੇ, ਪੰਜਾਬ ਨੂੰ ਨਜ਼ਰਅੰਦਾਜ਼ ਲਗਾਤਾਰ ਕੇਂਦਰ ਸਰਕਾਰ ਨੇ ਕੀਤਾ ਹੈ, ਤੇ ਉਹਦੇ ਐਕਟ ਅਮੈਂਡ ਕਰਨ ਦੀ ਹੋਵੇ B B M B ਤੇ ਉਹਦੇ ਵਿੱਚ ਵੀ ਪੰਜਾਬ ਨਾਲ ਧੱਕਾ ਕੀਤਾ ਹੈਗਾ।
ਹੂੰ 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 ਜਿਹੜਾ ਸੀਐਮ ਸਾਹਿਬ ਵੱਲੋਂ ਆਇਆ ਸਟੇਟਮੈਂਟ, ਉਹ ਕਹਿ ਰਹੇ ਕਿ ਇੱਕੀ ਮਈ ਤੋਂ ਲੈ ਕੇ ਤੇ ਇੱਕੀ ਅਗਲੇ ਸਾਲ ਦੀ ਇੱਕੀ ਤੱਕ, ਮਤਲਬ ਇੱਕ ਸਾਲ ਜਿਹੜਾ ਵਾ ਉਹ ਕੋਟਾ ਫਿਕਸ ਹੁੰਦਾ।
ਜੀ ਹੂੰ ਜੀ
ਪੰਜਾਬ ਨੇ ਜੋ ਐਗਰੀਮੈਂਟ ਕੀਤੇ ਨੇ ਉਸ ਮੁਤਾਬਕ ਇੱਕ ਸਾਲ 'ਚ ਕਿੰਨਾ ਪਾਣੀ ਹਰਿਆਣਾ ਤੇ ਕਿੰਨਾ ਰਾਜਸਥਾਨ ਨੂੰ ਦੇਣਾ। ਕਹਿੰਦਾ ਅਸਲ ਦੇ ਵਿੱਚ ਸੀਐਮ ਸਾਹਿਬ ਭਗਵੰਤ ਮਾਨ ਸਾਹਿਬ ਕਹਿੰਦੇ ਕਿ ਪਹਿਲਾਂ ਕਦੀ ਬਾਦਲ ਸਾਹਿਬ ਤੇ ਕੈਪਟਨ ਅਮਰਿੰਦਰ ਸਿੰਘ ਨੇ ਹਿਸਾਬ ਕਿਤਾਬ ਨਹੀਂ ਰੱਖਿਆ ਤੇ ਜ਼ਿਆਦਾ ਉਦੋਂ ਇਹ ਪਾਣੀ ਜ਼ਿਆਦਾ ਇਸਤੇਮਾਲ ਕਰ ਲੈਂਦੇ ਸੀ ਕਿਉਂਕਿ ਸਾਰੇ ਆਪਸ ਦੇ ਵਿੱਚ ਮਿਲੇ ਹੋਏ ਸੀ, ਤੇ ਹੁਣ ਅਸੀਂ ਆਪਣਾ ਨਹਿਰੀ ਸਿਸਟਮ ਠੀਕ ਕਰ ਚੁੱਕੇ ਹਾਂ ਤੇ ਤੀਹ ਚਾਲੀ ਸਾਲ ਬਾਅਦ ਪੰਜਾਬ ਦੀਆਂ ਖਾਸ ਕਰਕੇ ਅਬੋਹਰ, ਫਾਜ਼ਿਲਕਾ ਜਾਂ ਹੋਰਾਂ ਟੇਲਾਂ ਤੱਕ ਪਾਣੀ ਪਹੁੰਚਿਆ ਗਿਆ, ਤੇ ਹਰਿਆਣੇ ਨੇ ਆਪਣੇ ਹਿੱਸੇ ਦਾ ਪਾਣੀ ਮਾਰਚ ਮਹੀਨੇ 'ਚ ਇਸਤੇਮਾਲ ਕਰ ਲਿਆ ਤੇ ਹੁਣ ਅਪ੍ਰੈਲ ਤੇ ਮਈ ਤੱਕ ਜ਼ਿਆਦਾ ਪਾਣੀ ਮੰਗ ਰਹੇ ਨੇ। ਉਹਨਾਂ ਕਿਹਾ ਕਿ ਸਾਰਿਆਂ ਨੂੰ ਪਾਣੀ ਜਿਹੜਾ ਵਾ ਕਿਫਾਇਤੀ ਤਰੀਕੇ ਨਾਲ ਵਰਤਣਾ ਚਾਹੀਦਾ।
ਹੁਣ ਹਰਿਆਣਾ ਦੋ ਮਹੀਨੇ ਪਹਿਲਾਂ ਹੀ ਆਪਣਾ ਕੋਟਾ ਜਿਹੜਾ ਵਾ ਉਹ ਫਿਕਸ ਯੂਜ਼ ਕਰ ਚੁੱਕੇ ਨੇ ਤੇ ਕਿਸੇ ਨੂੰ ਪਿਆਸਾ ਨਹੀਂ ਮਾਰਾਂਗੇ, ਇਸ ਲਈ ਪਾਣੀ ਸਪਲਾਈ ਨਹੀਂ ਰੋਕੀ। ਪਰ ਹੁਣ ਸਵਾਲ ਹੈ ਕਿ ਕਹਿ ਰਹੇ ਕਿ ਮਾਨਵਤਾ ਦੇ ਆਧਾਰ ਤੇ ਚਾਰ ਹਜ਼ਾਰ ਕਿਊਸਿਕ ਪਾਣੀ ਜਿਹੜਾ ਪੀਣੇ ਜਿਹੜਾ ਵਾ ਉਹ ਦਿੱਤਾ ਜਾਵੇ। ਹੁਣ ਸਵਾਲ ਕਾਫੀ ਮੈਨੂੰ ਲੱਗਦਾ ਕਿ ਇੱਕ ਪਾਸੇ ਭਾਰਤ ਸਰਕਾਰ ਕਹਿੰਦੀ ਹੈ ਕਿ ਅਸੀਂ ਸਿੰਧ ਜਿਹੜਾ ਜਲ ਸਮਝੌਤਾ ਉਹ ਰੱਦ ਕਰ ਦੇਣਾ, ਗੁਆਂਢੀ ਮੁਲਕ ਦੇ ਨਾਲ ਕੀ ਲੜਨਾ, ਇੱਥੇ ਪੰਜਾਬ ਤੇ ਹਰਿਆਣਾ ਦੋਨੇ ਮੁੱਖ ਮੰਤਰੀ ਲੜਨ ਤੇ ਕੰਢੇ ਤੇ ਬੈਠੇ ਹੈਗੇ ਨੇ।
ਪੰਜਾਬ ਤੇ ਹਰਿਆਣਾ ਇੱਕ ਪਾਸੇ ਤਾਂ ਪਾਕਿਸਤਾਨ ਕਹਿੰਦਾ ਵੀ ਪਾਣੀ ਰੋਕ ਕੇ ਦਿਖਾਓ, ਸਾਡਾ ਪਾਣੀ ਆਊਗਾ।
ਹੂੰ
ਦੂਜੇ ਪਾਸੇ ਹਰਿਆਣਾ ਮੰਗਦਾ ਹੈ ਵੀ ਸਾਨੂੰ ਪਾਣੀ ਦੇ ਦਿਓ ਜਾਂ ਸਾਨੂੰ ਪੀਣ ਨੂੰ ਹੀ ਦੇ ਦਿਓ, ਮਾੜਾ ਮੋਟਾ ਸਾਨੂੰ ਪਾਣੀ ਦੇ ਦਿਓ।
ਹਾਂ ਹਾਂ
ਸਭ ਤੋਂ ਵੱਡੀ ਗੱਲ ਜਿਹੜੀ ਤੁਸੀਂ ਚੀਫ ਮਿਨਿਸਟਰ ਦੀ ਸਟੇਟਮੈਂਟ ਦੇ ਵਿੱਚ ਇਹ ਗੱਲ ਕਹੀ, ਇਹ ਵਾਕਈ ਗੱਲ ਠੀਕ ਹੈ ਵੀ ਆਮ ਤੌਰ 'ਤੇ ਇਹਨਾਂ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਹੋਊ ਕਈ ਵਾਰੀ ਇਹ ਖਬਰਾਂ ਆਉਂਦੀਆਂ ਸੀ ਵੀ ਨਰਵਾਣਾ ਬ੍ਰਾਂਚ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ ਪਹਿਲਾਂ ਨਾਲੋਂ ਵੱਧ ਗਿਆ, ਉਹ ਵੱਧ ਦਿੱਤਾ ਜਾ ਰਿਹਾ।
ਜੀ ਜੀ ਹੂੰ
ਮੈਨੂੰ ਯਾਦ ਹੈ ਕਈ ਵਾਰੀ ਸਿਮਰਨਜੀਤ ਮਾਨ ਨੇ ਵੀ ਪ੍ਰੈਸ ਕਾਨਫਰੰਸ ਕੀਤੀ ਸੀ, ਰਾਜਸਥਾਨ ਫੀਡਰਸ ਦੇ ਵਿੱਚ ਪਾਣੀ ਦਾ ਪੱਧਰ ਵਧਾ ਦਿੱਤਾ ਗਿਆ। ਉਹ ਹੁਣ ਇਹ ਗੱਲਾਂ ਸਾਰੀਆਂ ਕੋਰਿਲੇਟ ਕਰੀਏ ਤਾਂ ਉਹ ਯਾਦ ਆਉਂਦਾ ਵੀ ਇਹਦਾ ਮਤਲਬ ਇਹਨਾਂ ਦਿਨਾਂ ਦੇ ਵਿੱਚ ਉਹਨਾਂ ਸੂਬਿਆਂ ਦੇ ਵਿੱਚ ਪਾਣੀ ਦੀ ਵਾਕਈ ਕਿੱਲਤ ਹੁੰਦੀ ਹੈ। ਤਾਂ ਹੁਣ ਜਿਹੜਾ ਉਹ ਮਾਹੌਲ ਇੱਕ ਤਰ੍ਹਾਂ ਨਾਲ ਬਦਲਿਆ ਹੋਇਆ ਅਤੇ ਸਾਰਾ ਕੁਛ ਮੀਟਿੰਗਾਂ ਦੇ ਵਿੱਚ ਚਿੱਠੀਆਂ ਰਾਹੀਂ ਸਾਰਾ ਕੁਛ ਉਜਾਗਰ ਜਿਹੜਾ ਉਹ ਹੋ ਗਿਆ। ਪਰ ਇੱਕ ਗੱਲ ਜ਼ਰੂਰ ਮੰਨਣੀ ਪਊ ਵੀ ਪੰਜਾਬ ਦਾ ਹੁਣ ਜ਼ਮੀਨ ਹੇਠਲਾ ਪਾਣੀ ਵੀ ਹੈ ਨਹੀਂ, ਜਿੱਥੇ ਹੈ ਪਾਣੀਆਂ ਦੇ ਵਿੱਚ ਜ਼ਹਿਰਾਂ ਘੁਲੀਆਂ ਪਈਆਂ ਨੇ, ਪਾਣੀ ਬਹੁਤ ਮਾੜਾ ਹੈਗਾ। ਪੰਜਾਬ ਕੋਲ ਤਾਂ ਆਪਣੇ ਕੋਲ ਹੀ ਸੰਕਟ ਬਹੁਤ ਹੈ ਪਾਣੀ ਦਾ।
ਅੱਛਾ, ਮੇਰੇ ਇੱਕ ਆਖਰੀ ਸਵਾਲ ਹੈ ਕਿ ਜਦੋਂ ਪੰਜਾਬ 'ਚ ਹੜ੍ਹ ਆਏ ਸੀ ਉਦੋਂ ਮੁੱਖ ਮੰਤਰੀ ਭਗਵੰਤ ਮਾਨ ਕੋਠੇ ਚੜ੍ਹ ਕੇ ਹਰਿਆਣੇ ਦੇ ਮੁੱਖ ਮੰਤਰੀ ਨੂੰ ਕਹਿੰਦੇ ਸੀ, ਮਨੋਹਰ ਲਾਲ ਖੱਟੜ ਸੀ ਉਦੋਂ ਮੁੱਖ ਮੰਤਰੀ, ਵੀ ਭਰਾਵਾ ਪਾਣੀ ਲੈ ਲੈ। ਤੇ ਉਦੋਂ ਹਰਿਆਣਾ ਸਰਕਾਰ ਨੇ ਆਰਮੀ ਤੇ ਹਰਿਆਣਾ ਪੁਲਿਸ ਲਾ ਦਿੱਤੀ ਤੇ ਉਦੋਂ ਪੰਜਾਬ ਡੁੱਬ ਗਿਆ, ਪੰਜਾਬ ਦੇ ਕਈ ਜ਼ਿਲ੍ਹੇ ਡੁੱਬ ਗਏ। ਤੇ ਹੁਣ ਪੰਜਾਬ ਕੋਲ ਪਾਣੀ ਨਹੀਂ ਹੈ ਤੇ ਕਹਿੰਦੇ ਪਾਣੀ ਦਿਓ। ਜਦੋਂ ਪੰਜਾਬ ਕਹਿੰਦਾ ਪਾਣੀ ਦੇ, ਤੁਸੀਂ ਉਧਰ ਨੂੰ ਨੱਕਾ ਮੋੜ ਲੈਂਦੇ, ਉਦੋਂ ਮੋੜਿਆ ਨਹੀਂ ਹੈਗਾ ਜੀ।
ਇਹ ਬਹੁਤ ਵੱਡਾ ਸੀਰੀਅਸ ਇਸ਼ੂ ਹੈ। ਜਦੋਂ ਜੁਲਾਈ ਦੇ ਵਿੱਚ ਮੌਨਸੂਨ ਆਉਂਦੀ ਹੈ, ਅਗਸਤ ਸਤੰਬਰ ਦੇ ਵਿੱਚ ਕਈ ਵਾਰੀ ਕਈ ਵਾਰੀ ਜੁਲਾਈ ਦੇ ਵਿੱਚ ਹੀ ਅਜਿਹਾ ਮਾਹੌਲ ਬਣ ਜਾਂਦਾ ਹੈ ਵੀ ਜਦੋਂ ਹਿਮਾਚਲ ਦੇ ਵਿੱਚ ਭਾਰੀ ਮੀਂਹ ਪੈਂਦੇ ਆ ਤਾਂ ਰਣਜੀਤ ਜਿਹੜੀ ਹੈ ਗੋਬਿੰਦ ਸਾਗਰ ਝੀਲ ਤੇ ਰਣਜੀਤ ਸਾਗਰ ਡੈਮ ਜਿਹੜੇ ਆ ਉਹ ਨੱਕੋ ਨੱਕ ਭਰ ਜਾਂਦੇ ਨੇ ਭਾਖੜਾ, ਉੱਥੋਂ ਪਾਣੀ ਵੱਧ ਛੱਡ ਦਿੱਤਾ ਜਾਂਦਾ। ਸਾਡੇ ਸਤਲੁਜ ਤੇ ਬਿਆਸ ਦੇ ਵਿੱਚ ਹੜ੍ਹਾਂ ਦੀ ਸਥਿਤੀ ਆ ਜਾਂਦੀ ਹੈ। ਜਦੋਂ ਹੜ੍ਹ ਆਉਂਦੇ ਨੇ ਇੱਧਰੋਂ ਦੂਜੇ ਪਾਸੇ ਇਹ ਲਾ ਲਓ ਘੱਗਰ ਭਰ ਜਾਂਦਾ ਹੈ।
ਜੀ।
ਵਾਕਈ ਇਹ ਗੱਲ ਜਾਇਜ਼ ਹੈ, ਇਹ ਮੰਨਣਯੋਗ ਹੈ ਵੀ ਉਦੋਂ ਹਰਿਆਣਾ ਕਹਿੰਦਾ ਵੀ ਨਹੀਂ ਆਪਦਾ ਪਾਣੀ ਸਾਂਭੋ, ਹੱਥ ਖੜੇ ਕਰੋ।
ਹੱਥ ਖੜੇ ਕਰਤੇ, ਹੂੰ
ਤਾਂ ਜਦੋਂ ਤੁਸੀਂ ਜਦੋਂ ਪਾਣੀ ਦੀ ਲੋੜ ਹੁੰਦੀ ਹੈ ਉਦੋਂ ਕਹਿੰਦੇ ਸਾਨੂੰ ਪਾਣੀ ਦਿਓ, ਤਾਂ ਸੰਕਟ ਹੈ ਜਿਹੜਾ, ਸੰਕਟ ਕੌਣ ਝੱਲੂਗਾ? ਉਹ ਵੀ ਤਾਂ ਇਕੱਠਾ ਹੋ ਕੇ ਝੱਲਣਾ ਚਾਹੀਦਾ।
ਹੂੰ
ਪਾਣੀ ਦੀ ਰਾਇਲਟੀ ਪਿੱਛੇ ਜੇ ਹਿਮਾਚਲ ਨੇ ਕਿਹਾ ਵੀ ਸਾਨੂੰ ਪਾਣੀ ਦੀ ਰਾਇਲਟੀ ਦਿਓ, ਉਦੋਂ ਫਿਰ ਪੰਜਾਬ ਕਹਿੰਦਾ ਜੀ ਪਾਣੀ ਰੋਕ ਲਓ।
ਹਾਂ,
ਫਿਰ
ਰੋਕ ਲਓ। ਮਤਲਬ ਪੰਜਾਬ ਹਰ ਮਾਰ ਝੱਲੇ, ਹੜ੍ਹਾਂ ਦੀ ਵੀ ਮਾਰ ਝੱਲੇ ਤੇ ਸੋਕੇ ਦੀ ਮਾਰ ਝੱਲੇ।
ਪਾਣੀ ਹਰ ਮਾਰ ਚੱਲੇ, ਸੋਕੇ ਦੀ ਮਾਰ ਵੀ ਚੱਲੇ। ਤਾਂ ਇਸ ਲਈ ਪੰਜਾਬ ਆਪਦਾ ਸਾਰਾ ਜ਼ਮੀਨ ਹੇਠਲਾ ਪਾਣੀ ਕੱਢ ਕੇ ਦੇਸ਼ ਦਾ ਢਿੱਡ ਭਰ ਰਿਹਾ ਹੈ, ਦੇਸ਼ ਦਾ ਅੰਨਦਾਤਾ ਬਣ ਕੇ ਸਾਰਾ ਅਨਾਜ ਖਵਾ ਰਿਹਾ ਹੈ।
ਹੂੰ
ਪੰਜਾਬ ਨੇ ਤਾਂ ਆਪਦਾ ਘਾਣ ਕਰ ਲਿਆ ਜੋ ਕਰਨਾ ਸੀ, ਤੇ ਪੰਜਾਬ ਦੇ ਪੱਲੇ ਤਾਂ ਇਸ ਵੇਲੇ ਕੀ ਪਿਆ? ਪਾਣੀ ਦਾ, ਪੰਜਾਬ ਦਾ ਪਾਣੀ ਗਿਆ, ਭੂਮੀ ਬੰਜਰ ਹੋਣ ਵਾਲੀ ਹੈ, ਯੂਥ ਜਿਹੜਾ ਉਹ ਮਰਨ ਕਿਨਾਰੇ ਹੈ, ਜਿਵੇਂ ਆਪਾਂ ਪਹਿਲਾਂ ਡਿਸਕਸ ਕੀਤਾ ਹੈ।